ਛੇਵਾਂ ਸਰਦਾਰ ਰੇਸ਼ਮ ਸਿੰਘ ਥਿਆੜਾ ਯਾਦਗਾਰੀ ਬੈਡਮਿੰਟਨ ਟੂਰਨਾਮੈਂਟ ਹੈ, ਉਹਦੇ ਦੂਸਰੇ ਦਿਨ 'ਚ ਐਂਟਰ ਕਰ ਚੁੱਕੇ ਹਾਂ ਤੇ ਬਹੁਤ ਵਧੀਆ ਮੁਕਾਬਲੇ ਡਿਫਰੈਂਟ ਏਜ ਗਰੁੱਪਸ ਦੇ ਚੱਲ ਰਹੇ ਆ।
ਸਥਾਨਕ ਚੰਡੀਗੜ੍ਹ ਮਾਰਗ ਤੇ ਸਥਿਤ ਇੰਡੋਰ ਬੈਡਮਿੰਟਨ ਸਟੇਡੀਅਮ ਵਿਖੇ ਜਥੇਦਾਰ ਰੇਸ਼ਮ ਸਿੰਘ ਥਿਆੜਾ ਯਾਦਗਾਰੀ ਟੂਰਨਾਮੈਂਟ ਦੇ ਤੀਸਰੇ ਦਿਨ ਵੀ ਦੇਸ਼ ਭਰ ਚੋਂ ਆਏ ਖਿਡਾਰੀਆਂ ਵੱਲੋਂ ਗਹਿਗੱਚ ਮੁਕਾਬਲੇ ਦੀ ਭਾਵਨਾ ਨਾਲ ਟੂਰਨਾਮੈਂਟ ਦੌਰਾਨ ਹਿੱਸਾ ਲਿਆ ਗਿਆ, ਜਿਸ ਦਾ ਸਟੇਡੀਅਮ 'ਚ ਮੌਜੂਦ ਖੇਡ ਪ੍ਰੇਮੀਆਂ ਵੱਲੋਂ ਚੁਸਕੀਆਂ ਲੈ ਲੈ ਕੇ ਆਨੰਦ ਮਾਣਿਆ ਗਿਆ। ਅਕੈਡਮੀ ਦੇ ਪ੍ਰਧਾਨ ਪ੍ਰਿੰਸੀਪਲ ਰਜਿੰਦਰ ਗਿੱਲ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚੇ ਵਿਸ਼ੇਸ਼ ਮਹਿਮਾਨ ਅਕਾਲੀ ਆਗੂ ਸਰਦਾਰ ਪਰਮ ਸਿੰਘ ਖਾਲਸਾ, ਜੀਆ ਲਾਲ ਸ਼ਰਮਾ, ਸੁਸ਼ੀਲ ਪੁਰੀ, ਸੁਖਵਿੰਦਰ ਸਿੰਘ ਥਾਂਦੀ, ਪ੍ਰੋਫੈਸਰ ਇਕਬਾਲ ਸਿੰਘ ਚੀਮਾ, ਜ਼ਿਲ੍ਹਾ ਖੇਡ ਅਫਸਰ ਵੰਦਨਾ ਚੌਹਾਨ ਅਤੇ ਗੁਰੂ ਰਾਮਦਾਸ ਸੇਵਾ ਸੁਸਾਇਟੀ ਤੋਂ ਸਰਦਾਰ ਅਮਰਜੀਤ ਸਿੰਘ ਨੂੰ ਜੀ ਆਇਆਂ ਆਖਦਿਆਂ ਅੱਜ ਦੇ ਮੈਚ ਦੀ ਮਹੱਤਤਾ ਸੰਬੰਧੀ ਵਿਸਥਾਰਪੂਰਵਕ ਚਾਨਣਾ ਪਾਇਆ। ਪੰਜਾਬ ਚੈਂਪੀਅਨ ਸ਼੍ਰੀ ਜੀਆ ਲਾਲ ਸ਼ਰਮਾ ਨੇ ਜਥੇਦਾਰ ਰੇਸ਼ਮ ਸਿੰਘ ਥਿਆੜਾ ਦੀ ਯਾਦ 'ਚ ਕਰਵਾਏ ਟੂਰਨਾਮੈਂਟ ਦੀ ਸ਼ਲਾਘਾ ਕਰਦਿਆਂ ਆਖਿਆ ਕਿ ਇਹ ਟੂਰਨਾਮੈਂਟ ਨੈਸ਼ਨਲ ਪੱਧਰ ਦੇ ਟੂਰਨਾਮੈਂਟਾਂ ਦੀ ਬਰਾਬਰੀ ਕਰ ਰਹੇ ਹਨ, ਜਿਸ ਦਾ ਸਿਹਰਾ ਪ੍ਰਿੰਸੀਪਲ ਰਜਿੰਦਰ ਗਿੱਲ ਅਤੇ ਰਮਨਦੀਪ ਸਿੰਘ ਥਿਆੜਾ ਨੂੰ ਜਾਂਦਾ ਹੈ। ਸਰਦਾਰ ਪਰਮ ਸਿੰਘ ਖਾਲਸਾ ਨੇ ਆਖਿਆ ਕਿ ਸਵਰਗਵਾਸੀ ਸਰਦਾਰ ਰੇਸ਼ਮ ਸਿੰਘ ਥਿਆੜਾ ਸੂਬਾ ਪੱਧਰੀ ਲੀਡਰਸ਼ਿਪ ਦੇ ਮੋਹਰੀ ਆਗੂ ਰਹੇ ਹਨ, ਅਤੇ ਮੈਂ ਉਹਨਾਂ ਪਾਸੋਂ ਬਹੁਤ ਕੁਝ ਸਿੱਖਿਆ। ਰਮਨਦੀਪ ਸਿੰਘ ਥਿਆੜਾ ਨੇ ਆਖਿਆ ਕਿ ਇਸ ਤਰ੍ਹਾਂ ਦੇ ਉਪਰਾਲੇ ਕਰਨ ਨਾਲ ਅੱਜ ਦੇ ਯੁੱਗ 'ਚ ਮਾਵਾਂ ਦੀਆਂ ਅਥਾਹ ਅਸੀਸਾਂ ਮਿਲਦੀਆਂ ਹਨ, ਪਰ ਉਹਨਾਂ ਮਾਵਾਂ ਜਿਨ੍ਹਾਂ ਦੇ ਪੁੱਤ ਬੇਰੁਜ਼ਗਾਰੀ ਦੀ ਮਾਰ ਝੱਲਦਿਆਂ ਹੋਇਆਂ ਖੇਡਾਂ ਪ੍ਰਤੀ ਧਿਆਨ ਕੇਂਦਰਿਤ ਨਹੀਂ ਕਰ ਸਕੇ ਅਤੇ ਕੁਝ ਨੌਜਵਾਨ ਨਸ਼ਿਆਂ ਦੀ ਬੁਰੀ ਲਤ 'ਚ ਪੈ ਗਏ, ਉਹ ਹੁਣ ਡੂੰਘੀਆਂ ਚਿੰਤਾਵਾਂ 'ਚ ਹਨ ਕਿ ਪਰਮਾਤਮਾ ਉਹਨਾਂ ਦੇ ਬੱਚਿਆਂ ਨੂੰ ਸੁਮੱਤ ਬਖਸ਼ੀਂ ਅਤੇ ਕੁਰਾਹੇ ਪਏ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਾ ਕੇ ਬੱਚਿਆਂ ਦੀ ਜ਼ਿੰਦਗੀ ਨੂੰ ਚਾਰ ਚੰਨ ਲਾਵੀਂ। ਇਹੀ ਦੁਆਵਾਂ ਉਹ ਹਮੇਸ਼ਾ ਕਰਦੇ ਰਹਿਣਗੇ। ਉਹਨਾਂ ਕਿਹਾ ਕਿ ਪ੍ਰਿੰਸੀਪਲ ਰਜਿੰਦਰ ਗਿੱਲ ਦੀ ਅਗਵਾਈ 'ਚ ਅਤੇ ਮਾਤਾ ਬਲਵੀਰ ਕੌਰ ਥਿਆੜਾ ਦੀ ਰਹਿਨੁਮਾਈ ਹੇਠ ਅਗਲੇ ਸਾਲ ਇਸ ਟੂਰਨਾਮੈਂਟ ਦਾ ਦਾਇਰਾ ਹੋਰ ਵੀ ਵਧਾਇਆ ਜਾਵੇਗਾ।
Nirlesh Gujjar, MP. Next match, Tanush Prasad, Ludhiana versus Aarush Sharma, Chandigarh. Report on court number 1. Tanush Prasad.
Khalsa, Waheguru ji Ki ਫਤਿਹ। ਅੱਜ ਅਸੀਂ ਇੱਥੇ 25ਵਾਂ ਜਿਹੜਾ ਨਵਾਂਸ਼ਹਿਰ ਓਪਨ ਪ੍ਰਾਈਜ਼ ਮਨੀ ਟੂਰਨਾਮੈਂਟ ਤੇ 6ਵਾਂ ਸਰਦਾਰ ਰੇਸ਼ਮ ਸਿੰਘ ਥਿਆੜਾ ਯਾਦਗਾਰੀ ਬੈਡਮਿੰਟਨ ਟੂਰਨਾਮੈਂਟ ਹੈ, ਉਹਦੇ ਦੂਸਰੇ ਦਿਨ 'ਚ ਐਂਟਰ ਕਰ ਚੁੱਕੇ ਹਾਂ ਤੇ ਬਹੁਤ ਵਧੀਆ ਮੁਕਾਬਲੇ ਡਿਫਰੈਂਟ ਏਜ ਗਰੁੱਪਸ ਦੇ ਚੱਲ ਰਹੇ ਆ। ਤੇ ਜਿੱਥੇ ਹੋਰ ਮੁਅੱਜ਼ਜ਼ ਮਹਿਮਾਨਾਂ ਨੇ ਆ ਕੇ ਵੀ ਇਸ ਟੂਰਨਾਮੈਂਟ ਦੀ ਸ਼ੋਭਾ ਨੂੰ ਵਧਾਇਆ, ਉੱਥੇ ਮੇਰੇ ਵੱਡੇ ਭਰਾ ਸਰਦਾਰ ਪਰਮ ਸਿੰਘ ਖਾਲਸਾ ਉਹ ਸਪੈਸ਼ਲ ਇੱਥੇ ਪਹੁੰਚੇ ਆ ਤੇ ਮੈਂ ਉਹਨਾਂ ਦਾ ਇੱਥੇ ਪਹੁੰਚਣ ਲਈ ਬਹੁਤ ਧੰਨਵਾਦ ਕਰਦਾ। ਤੇ ਮੈਨੂੰ ਉਮੀਦ ਹੈ ਕਿ ਵਾਹਿਗੁਰੂ ਦੀ ਮਿਹਰ ਨਾਲ ਤੇ ਇਹਨਾਂ ਦੇ ਆਸ਼ੀਰਵਾਦ ਨਾਲ ਇਹ ਟੂਰਨਾਮੈਂਟ ਅਗਾਂਹ ਹੋਰ ਵੀ ਤਰੱਕੀਆਂ ਕਰਦਾ ਰਹੂਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿਹੋ ਜਿਹਾ ਇਨਾਮ, ਕਿਹੋ ਜਿਹਾ ਸਨਮਾਨ ਕੀਤਾ ਜਾ ਰਿਹਾ ਜੇਤੂ ਟੀਮਾਂ ਨੂੰ?
ਜੇਤੂ ਟੀਮਾਂ ਲਈ ਅਲੱਗ-ਅਲੱਗ ਕੈਟਾਗਰੀਜ਼ ਦੇ ਵਿੱਚ ਅਲੱਗ-ਅਲੱਗ ਪ੍ਰਾਈਜ਼ ਮਨੀ ਰੱਖੀ ਗਈ ਹੈ ਜੀ। ਕੈਸ਼ ਪ੍ਰਾਈਜ਼ਸ ਰੱਖੇ ਗਏ ਆ। 1,64,000 ਟੋਟਲ ਕੈਸ਼ ਪ੍ਰਾਈਜ਼ਸ ਜਿਹੜੇ ਹੈ ਉਹ ਰੱਖੇ ਗਏ ਆ।
40,000 ਦੀਆਂ ਟਰੋਫੀਆਂ।
40,000 ਦੀਆਂ ਟਰੋਫੀਜ਼ ਹੈਗੀਆਂ, ਯਾਨੀ ਟੋਟਲ 2.5 ਲੱਖ ਦੇ ਆਸ-ਪਾਸ ਦਾ ਇਹ ਬਜਟ ਆ। ਪਲੱਸ ਅਸੀਂ ਕੋਸ਼ਿਸ਼ ਕੀਤੀ ਹੈ ਆਪਣੇ ਵੱਲੋਂ ਕਿ ਜਿਹੜੇ ਆਏ ਹੋਏ ਖਿਡਾਰੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ ਹੈ, ਉਹਨਾਂ ਲਈ ਅਸੀਂ ਤਿੰਨੇ ਦਿਨ ਜਿਹੜਾ ਆ ਲੰਗਰ ਦੀ ਸੇਵਾ ਜਿਹੜੀ ਹੈ ਉਹ ਆਪਣੇ ਵੱਲੋਂ ਚਲਾ ਰਹੇ ਹਾਂ ਫ੍ਰੀ ਆਫ ਕਾਸਟ। ਆਬਵੀਅਸਲੀ ਲੰਗਰ ਹੁੰਦਾ ਹੀ ਫ੍ਰੀ ਆਫ ਕਾਸਟ ਹੈ, ਤਾਂ ਸੋ ਤਾਂ ਹੀ ਅਸੀਂ ਕਹਿ ਰਹੇ ਹਾਂ ਕਿ ਲੰਗਰ ਦੀ ਸੇਵਾ ਚਲਾ ਰਹੇ ਹਾਂ। ਤੇ ਮੈਨੂੰ ਉਮੀਦ ਹੈ ਕਿ ਅਸੀਂ ਇਹਨੂੰ ਹੋਰ ਬਿਹਤਰ ਕਰਨ ਵੱਲ ਆਉਂਦੇ ਸਮੇਂ 'ਚ ਹੋਰ ਕਦਮ ਚੱਕਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਅੱਜ ਮੈਨੂੰ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਸ਼ਹੀਦ ਭਗਤ ਸਿੰਘ ਬੈਡਮਿੰਟਨ ਅਕੈਡਮੀ ਨਵਾਂਸ਼ਹਿਰ ਦਾ 25ਵਾਂ ਬੈਡਮਿੰਟਨ ਟੂਰਨਾਮੈਂਟ ਹੈ, ਜਿਹਨੂੰ ਅਸੀਂ ਸਿਲਵਰ ਜੁਬਲੀ ਦੇ ਤੌਰ ਤੇ ਮਨਾ ਰਹੇ ਹਾਂ ਤੇ ਛੇਵਾਂ ਸਰਦਾਰ ਰੇਸ਼ਮ ਸਿੰਘ ਥਿਆੜਾ ਜੀ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਹੈ, ਜਿਹਦੇ ਵਿੱਚ ਅੰਡਰ 13, ਅੰਡਰ 15, ਅੰਡਰ 17, ਅੰਡਰ 19 ਮੁੰਡੇ ਤੇ ਕੁੜੀਆਂ ਭਾਗ ਲੈ ਰਹੇ ਨੇ। ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਟੂਰਨਾਮੈਂਟ ਦੇ ਵਿੱਚ ਗਵਾਲੀਅਰ MP ਤੋਂ ਬੱਚੇ ਆਏ ਨੇ, ਰਾਜਸਥਾਨ ਤੋਂ ਬੱਚੇ ਆਏ ਨੇ, ਜੰਮੂ ਕਸ਼ਮੀਰ ਤੋਂ ਨੇ, ਦਿੱਲੀ ਤੋਂ, ਹਿਮਾਚਲ, ਹਰਿਆਣਾ, ਚੰਡੀਗੜ੍ਹ ਤੋਂ, ਲਗਭਗ 8-9 ਸੂਬਿਆਂ ਦੇ ਖਿਡਾਰੀ ਭਾਗ ਲੈ ਰਹੇ ਨੇ।
ਸਾਡੀ ਇਹ ਅਕੈਡਮੀ ਦੀ ਬੜੀ ਇੱਕ ਕੋਸ਼ਿਸ਼ ਰਹੀ ਹੈ ਕਿ ਜਿਸ ਟਾਈਮ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਨਸ਼ਿਆਂ ਦਾ ਜਿੱਦਾਂ ਕਹਿੰਦੇ ਦਰਿਆ ਵਗ ਰਿਹਾ, ਜਿੱਦਾਂ ਮੈਨੂੰ ਮੇਰੇ ਟੀਚਰਾਂ ਨੇ ਮਾੜੀਆਂ ਆਦਤਾਂ ਤੋਂ ਬਚਾਇਆ, ਨਸ਼ਿਆਂ ਤੋਂ ਬਚਾਇਆ, ਤੇ ਮੇਰੀ ਵੀ ਇਹ ਕੋਸ਼ਿਸ਼ ਹੈ ਕਿ ਅਸੀਂ ਖਿਡਾਰੀਆਂ ਨੂੰ ਸਪੋਰਟਸ ਵੱਲ ਲਾ ਕੇ ਨਸ਼ਿਆਂ ਤੋਂ ਦੂਰ ਕਰ ਸਕੀਏ। ਇਸ ਟੂਰਨਾਮੈਂਟ ਦੇ ਵਿੱਚ ਸਰਦਾਰ ਰਮਨਦੀਪ ਸਿੰਘ ਥਿਆੜਾ, ਜਿਹੜੇ ਕਿ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਜ਼ਿਲ੍ਹਾ ਪ੍ਰਧਾਨ ਵੀ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਹ ਆਪ ਹਾਕੀ ਦੇ ਪਲੇਅਰ ਰਹੇ ਨੇ, ਪਰ ਬੈਡਮਿੰਟਨ ਨੂੰ ਦੁਆਬੇ ਦੇ ਵਿੱਚ ਪ੍ਰਮੋਟ ਕਰਨ ਲਈ ਮੈਂ ਉਹਨਾਂ ਦਾ ਬੜਾ ਸ਼ੁਕਰੀਆ ਅਦਾ ਕਰਦਾ ਤੇ ਉਹਨਾਂ ਦਾ ਬਹੁਤ ਵੱਡਾ ਰੋਲ ਹੈ ਇਹਦੇ ਲਈ। ਤੇ ਮੈਂ ਸਰਦਾਰ ਪਰਮ ਸਿੰਘ ਖਾਲਸਾ ਜੀ ਦਾ ਵੀ ਧੰਨਵਾਦ ਕਰਦਾ, ਜਦੋਂ ਵੀ ਬੈਡਮਿੰਟਨ ਸਟੇਡੀਅਮ ਦੀ ਤਿਆਰੀ ਕਰਨੀ ਹੁੰਦੀ ਹੈ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਦੁਆਬੇ ਨੂੰ ਛੱਡ ਕੇ ਜੇ ਅਸੀਂ ਬਾਕੀ ਥਾਂ ਦੇਖੀਏ ਤੇ ਸਪੋਰਟਸ ਦਾ ਰੁਝਾਨ ਬਹੁਤ ਜ਼ਿਆਦਾ। ਮੈਨੂੰ ਬੜੀ ਖੁਸ਼ੀ ਹੈ ਕਿ ਜੀਰਕਪੁਰ ਤੋਂ, ਅੰਬਾਲੇ ਤੋਂ 22 ਪਲੇਅਰ ਆਏ ਨੇ ਤੇ ਦਿੱਲੀ ਤੋਂ ਵੀ ਪਾਰਟੀਸਪੇਸ਼ਨ ਹੈ, ਜੰਮੂ ਕਸ਼ਮੀਰ ਤੋਂ ਪੂਰਾ ਜਥਾ ਆਇਆ। ਪਰ ਜਿੰਨਾ ਮੈਨੂੰ ਉਮੀਦ ਸੀ, ਦੁਆਬੇ ਤੋਂ ਥੋੜ੍ਹੇ ਜਿਹੇ ਘੱਟ ਪਲੇਅਰ ਆਏ ਨੇ। ਸੋ ਮੇਰੀ ਮਾਪਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬੱਚਿਆਂ ਨੂੰ, ਵਿਦਿਆਰਥੀਆਂ ਨੂੰ, ਖਿਡਾਰੀਆਂ ਨੂੰ ਬਚਾਉਣ ਦਾ ਇੱਕੋ ਇੱਕ ਰਸਤਾ ਹੈ ਸਪੋਰਟਸ, ਖੇਡਾਂ। ਖੇਡਾਂ ਦੇ ਨਾਲ ਜੋੜੋ, ਬੱਚਿਆਂ ਨੂੰ ਜ਼ਰੂਰ ਇਹਦੇ ਲਈ ਭੇਜੋ। ਸੋ ਮੈਂ ਇਹਦੇ ਲਈ ਸਰਦਾਰ ਗੁਰਬਖਸ਼ ਸਿੰਘ ਮਹੇ ਜੀ ਦਾ ਬਹੁਤ thanks ਕਰਦਾ ਕਿ ਉਹ ਹਮੇਸ਼ਾ ਹੀ ਕੁਛ ਇਸ ਤਰ੍ਹਾਂ ਦੇ ਪ੍ਰੋਗਰਾਮ ਲੈ ਕੇ ਆਉਂਦੇ ਨੇ ਜਿਹੜੇ ਸਮਾਜ ਦੇ ਵਿੱਚ ਵੱਡਾ ਰੋਲ ਅਦਾ ਕਰਦੇ ਨੇ। ਸੋ ਸਪੋਰਟਸ ਦੇ ਲਈ ਵੀ ਤੁਸੀਂ ਹਮੇਸ਼ਾ ਇਹਨੂੰ ਹਾਈਲਾਈਟ ਕਰਦੇ ਹੋ। ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੜੀ ਅੱਜ ਮੈਂ ਸਮਝਦਾ ਖੁਸ਼ੀ ਹੋ ਰਹੀ ਆ ਕਿ ਅੱਜ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਇਸ ਏਰੀਏ ਦੇ ਥੰਮ੍ਹ ਜਥੇਦਾਰ ਰੇਸ਼ਮ ਸਿੰਘ ਜੀ ਥਿਆੜਾ, ਜਿਨ੍ਹਾਂ ਦੀ ਛੇਵੀਂ ਯਾਦ ਨੂੰ ਇਹ ਸਮਰਪਿਤ ਟੂਰਨਾਮੈਂਟ ਆ, ਉਹਦੇ ਵਿੱਚ ਭਾਗ ਲੈਣ ਦਾ ਮੌਕਾ ਮਿਲਿਆ। ਔਰ ਖਾਸ ਕਰਕੇ ਗਿੱਲ ਸਾਹਿਬ, ਮੈਂ ਸਮਝਦਾ ਜਿੱਥੇ ਆਪ ਸਪੋਰਟਸਮੈਨ ਹਨ, ਸਾਡੇ ਇਲਾਕੇ ਦੇ ਲਈ ਇਹ ਬੈਡਮਿੰਟਨ ਦੇ ਲਈ ਵਰਦਾਨ ਆ ਕਿ ਇਹੋ ਜਿਹੇ ਕੋਚ, ਇਹੋ ਜਿਹੀ ਸ਼ਖਸੀਅਤ, ਜਿੱਥੇ ਐਜ਼ ਏ ਪ੍ਰਿੰਸੀਪਲ, ਉੱਥੇ ਐਜ਼ ਏ ਸਪੋਰਟਸਮੈਨ, ਜਿੱਥੇ ਨੈਸ਼ਨਲ ਲੈਵਲ ਦੇ ਖਿਡਾਰੀ ਨੇ, ਉੱਥੇ ਬੱਚਿਆਂ ਨੂੰ ਇਹ ਗੁੜ੍ਹਤੀ ਦੇ ਰਹੇ ਹਨ ਸਪੋਰਟਸ ਦੇ ਨਾਲ ਜੋੜਨ ਦੀ। ਤੇ ਮੈਂ ਇਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਵੀ ਦਿੰਦਾ ਹਾਂ ਕਿ 25ਵਾਂ ਸਿਲਵਰ ਜੁਬਲੀ ਅੱਜ ਦਾ ਜਿਹੜਾ ਟੂਰਨਾਮੈਂਟ ਆ, ਇਹਨਾਂ ਦੀ ਸਮੁੱਚੀ ਟੀਮ, ਇਹਨਾਂ ਦੀ ਮਿਹਨਤ ਦਾ ਨਤੀਜਾ ਆ ਕਿ ਅੱਜ ਪੂਰੇ ਭਾਰਤ ਦੇ ਅੰਦਰੋਂ ਲਗਭਗ 9-10 ਸਟੇਟਾਂ ਦੇ ਅੰਦਰੋਂ ਬੱਚੇ ਪਾਰਟੀਸਪੇਟ ਕਰਨ ਦੇ ਲਈ ਪਹੁੰਚੇ ਆ। ਮੈਂ ਸਮਝਦਾ ਕਿ ਨਵਾਂ ਸ਼ਹਿਰ ਵਾਸੀਆਂ ਦੇ ਲਈ ਇਹ ਬੜੀ ਫਖਰ ਵਾਲੀ ਗੱਲ ਆ ਕਿ ਇਸ ਟੂਰਨਾਮੈਂਟ ਨੂੰ ਇਸ ਮੁਕਾਮ ਤੇ ਪਹੁੰਚਾ ਦੇਣਾ ਕਿ ਭਾਰਤ ਤੋਂ, ਪੰਜਾਬ ਨੂੰ ਛੱਡ ਕੇ ਭਾਰਤ ਤੋਂ ਲੋਕਾਂ ਦਾ, ਬੱਚਿਆਂ ਦਾ ਪਾਰਟੀਸਪੇਟ ਕਰਨਾ, ਇਹ ਸਾਡੇ ਇਲਾਕੇ ਦੀ ਖੁਸ਼ਕਿਸਮਤੀ ਆ ਔਰ ਮਾਣ ਵਾਲੀ ਗੱਲ ਆ ਸਾਡੇ ਇਲਾਕੇ ਲਈ। ਸੋ ਮੈਂ ਗਿੱਲ ਸਾਹਿਬ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਜਿੱਥੇ ਪੰਜਾਬ ਦੇ ਅੰਦਰ ਨਸ਼ਿਆਂ ਦਾ ਛੇਵਾਂ ਦਰਿਆ ਚੱਲ ਰਿਹਾ, ਜਿੱਥੇ ਸਰਕਾਰਾਂ ਨਾਕਾਮ ਹੋ ਰਹੀਆਂ, ਉੱਥੇ ਇਹੋ ਜਿਹੀ ਸਮਾਜ ਸੇਵੀ ਜਥੇਬੰਦੀਆਂ ਔਰ ਖਾਸ ਕਰਕੇ ਸਪੋਰਟਸਮੈਨ, ਕਿਉਂਕਿ ਅੱਜ ਬੱਚਿਆਂ ਨੂੰ ਉਸ ਦਰਿਆ ਤੋਂ ਬਚਾਉਣ ਦੇ ਲਈ ਸਪੋਰਟਸ ਦੇ ਨਾਲ ਜੋੜਨਾ ਬੜਾ ਜ਼ਰੂਰੀ ਆ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਸਮੁੱਚੇ ਨਵਾਂਸ਼ਹਿਰ ਨਿਵਾਸੀਆਂ ਵੱਲੋਂ ਕਿ ਜਿਹੜਾ ਇਹ ਬੜਾ ਉਪਰਾਲਾ ਆ, ਕਿਉਂਕਿ ਮੈਨੂੰ ਲਗਾਤਾਰ ਕਈ ਟੂਰਨਾਮੈਂਟ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਤੇ ਜਿਹੜਾ ਹਰ ਵਾਰ ਟੂਰਨਾਮੈਂਟ ਆ, ਉਹ ਬਿਹਤਰ ਤੋਂ ਬਿਹਤਰ ਹੋ ਰਿਹਾ। ਤੇ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜਾ ਇਹ ਟੂਰਨਾਮੈਂਟ ਆ, ਇਹ ਹੋਰ ਵੀ ਬੁਲੰਦੀਆਂ ਨੂੰ ਛੂਵੇ ਔਰ ਆਪਣੇ ਬੱਚਿਆਂ ਨੂੰ, ਜਿੱਥੇ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ, ਉੱਥੇ ਮਾਪਿਆਂ ਦੀ ਵੀ ਇਹ ਡਿਊਟੀ ਬਣਦੀ ਆ ਕਿ ਆਪਣੇ ਬੱਚਿਆਂ ਨੂੰ, ਜਦੋਂ ਇਹੋ ਜਿਹੀ ਸ਼ਖਸੀਅਤਾਂ ਫ੍ਰੀ ਆਫ ਕਾਸਟ ਤੁਹਾਡੇ ਬੱਚਿਆਂ ਦੇ ਲਈ 24 ਘੰਟੇ ਖੜ੍ਹੇ ਆ, ਤਾਂ ਆਪਾਂ ਬੱਚਿਆਂ ਨੂੰ ਵੱਧ ਤੋਂ ਵੱਧ ਪਾਰਟੀਸਪੇਟ ਕਰਾਈਏ ਤਾਂ ਕਿ ਆਪਣੇ ਬੱਚਿਆਂ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ। ਮੈਂ ਦੁਬਾਰਾ ਗਿੱਲ ਸਾਹਿਬ ਔਰ ਆਪਣੇ, ਮੈਂ ਸਮਝਦਾ ਕਿ ਉਸਤਾਦ ਜਥੇਦਾਰ ਰੇਸ਼ਮ ਸਿੰਘ ਥਿਆੜਾ ਨੂੰ ਜਿੱਥੇ ਅੱਜ ਯਾਦ ਕਰਦੇ ਹਾਂ, ਸ਼ਰਧਾ ਸਤਿਕਾਰ ਭੇਟ ਕਰਦੇ ਹਾਂ, ਉਹਨਾਂ ਦੀਆਂ ਸੇਵਾਵਾਂ ਨੂੰ, ਉਹਨਾਂ ਦੇ ਪਰਿਵਾਰ ਦੀਆਂ ਸੇਵਾਵਾਂ ਨੂੰ, ਕਿਉਂਕਿ ਸਾਡੇ ਇਲਾਕੇ ਦਾ ਮੈਂ ਸਮਝਦਾ ਬਹੁਤ ਵਧੀਆ ਪਰਿਵਾਰ ਆ ਜਿਹੜਾ ਲੋਕਾਂ ਦੀ ਸੇਵਾ 'ਚ ਹਾਜ਼ਰ ਰਹਿੰਦਾ। ਸੋ ਮੈਂ ਪਰਿਵਾਰ ਦਾ ਵੀ ਧੰਨਵਾਦ ਕਰਦਾ ਹਾਂ ਔਰ ਸਮੁੱਚੇ ਬੈਡਮਿੰਟਨ ਐਸੋਸੀਏਸ਼ਨ, ਸ਼ਹੀਦ ਆਜ਼ਮ ਭਗਤ ਸਿੰਘ ਬੈਡਮਿੰਟਨ ਐਸੋਸੀਏਸ਼ਨ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।